Interfaith dialogue meeting Glenwood Gurdwara Sahib Sydney 'ਚ ਹੋਈ, ਜਿੱਥੇ ਸਾਰੇ ਧਰਮਾਂ ਦੇ ਜਿਹੜੇ ਵੱਡੇ ਲੀਡਰ ਕਹਿ ਲਓ, ਸਿੱਖ ਲੀਡਰ, ਈਸਾਈ ਸਾਰੇ ਪਹੁੰਚੇ।
ਪ੍ਰਤੀਨਿਧ ਪਾਦਰੀ ਸੱਦੇ ਗਏ, ਜਿੱਦਾਂ ਕ੍ਰਿਸਚੀਅਨਾਂ ਦੇ ਪਾਦਰੀ, ਮੁਸਲਮ ਭਰਾਵਾਂ ਦੇ, ਉਹਨਾਂ ਦੇ ਸਾਰੇ ਜਿੰਨੇ ਵੀ ਧਾਰਮਿਕ ਮੁਖੀ ਸੀਗੇ ਉਹ ਬੁਲਾਏ, ਹਿੰਦੂ ਧਰਮ ਦੇ ਵੀ। ਇਹਨੂੰ ਅਸੀਂ ਕਹਿ ਸਕਦੇ ਹਾਂ ਬਹੁ ਧਾਰਮਿਕ ਸੰਮੇਲਨ ਕਰਵਾਇਆ ਗਿਆ।
ਨਿਊਜ਼ੀਲੈਂਡ ਦੇ ਵਿੱਚ ਗੁਰੂ ਮਹਾਰਾਜ ਦੇ ਸਰੂਪ ਲਿਜਾਏ ਗਏ ਨੇ ਤੇ ਉਹ ਸਰੂਪ ਲੈ ਕੇ ਜਾਣ ਦੇ ਲਈ ਜਤਿੰਦਰ ਸਿੰਘ ਉਹਨਾਂ ਨੇ ਖਾਸ ਜਿਹੜੀਆਂ ਸੇਵਾਵਾਂ ਨੇ ਉਹ ਨਿਭਾਈਆਂ ਨੇ। ਪਰ ਇਸ ਦੌਰਾਨ ਕਹਿੰਦੇ ਜੋ ਦ੍ਰਿਸ਼ ਸੀ, ਜੋ ਨਜ਼ਾਰਾ ਸੀ, ਉਹ ਬਹੁਤ ਹੀ ਅਦਭੁਤ ਸੀ।
ਥਾਈਲੈਂਡ 'ਚ ਵੀ, ਹਾਂਗਕਾਂਗ 'ਚ ਵੀ ਇਹ ਸੇਵਾਵਾਂ ਪ੍ਰਦਾਨ ਕਰਦੇ ਆ, ਆਪਣੀ ਪਾਕਟ ਚੋਂ, ਆਪਣੀ ਜੇਬ ਚੋਂ ਖਰਚਾ ਕਰਦੇ ਆ, 1.5-2 ਕਰੋੜ ਦਾ ਸਾਲਾਨਾ।
ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਪਰ ਲੇਕ ਹੈ ਜਿਹੜੀ ਮੈਲਬਨ ਦੇ ਵਿੱਚ, ਉਹਦਾ ਨਾਮ ਬਦਲਿਆ ਗਿਆ। ਪਰ ਇਸ ਤੋਂ ਬਾਅਦ ਵਿਵਾਦ ਕਰਨੈਲ ਜੀ ਬਹੁਤ ਜ਼ਿਆਦਾ ਹੋਇਆ, ਕਿਸੇ ਨੇ ਸਪੋਰਟ ਕੀਤਾ ਤੇ ਕਿਸੇ ਨੇ ਇਹਦਾ ਵਿਰੋਧ ਕੀਤਾ। ਸੋ ਇਸ ਤੋਂ ਬਾਅਦ ਜੋ ਪ੍ਰੀਮੀਅਰ ਹੈ ਉਹ ਵੀ ਹੱਕ ਦੇ ਵਿੱਚ ਉਤਰੇ ਨੇ ਕਿ ਅਸੀਂ ਕੁਝ ਸੋਚ ਸਮਝ ਕੇ ਹੀ ਇਸ ਦਾ ਨਾਮ ਬਦਲਿਆ।
ਸਾਨੂੰ ਮੈਲਬਨ ਵਾਸੀਆਂ ਤੇ, ਸਿੱਖਾਂ ਤੇ ਜਾਂ ਪੰਜਾਬੀਆਂ ਤੇ ਸਾਰਿਆਂ ਤੇ ਬਹੁਤ ਮਾਣ ਆ ਵੀ ਉਹਨਾਂ ਨੇ ਕਈ ਸਾਲਾਂ ਦੀ ਮਿਹਨਤ ਬਾਅਦ ਇਹ ਨਾਮ ਗੁਰੂ ਨਾਨਕ ਲੇਕ, ਬਹੁਤ ਵੱਡੀ ਲੇਕ ਆ। ਜਦੋਂ ਵੀ ਤੁਸੀਂ ਬਾਹਰੋਂ ਕੋਈ ਵੀ ਵਿਜ਼ਟਰ ਆਉਣ ਜਾਂ ਇੱਥੋਂ ਵੀ ਜਾਇਆ ਕਰੋ ਮੈਲਬਨ, ਜ਼ਰੂਰ ਉੱਥੇ ਜਾਇਆ ਕਰੋ, ਉਹ ਨਾਮ ਬਰਕਰਾਰ ਰਹੂਗਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਕਿਸੇ ਵੀ ਕਿਸੇ ਨੇ ਚਾਹੇ ਨਿਸ਼ਾਨ ਸਾਹਿਬ ਵੀ ਖੜਾ ਕਰ ਦਿੱਤਾ ਤਾਂ ਉੱਥੇ ਗੁਰਦੁਆਰਾ ਬਣ ਜਾਂਦਾ, ਵੱਡੇ ਵੱਡੇ ਮਾਇਆ ਦੇ ਭੰਡਾਰ ਲੱਗ ਜਾਂਦੇ ਆ, ਬਹੁਤ ਸਾਰੀਆਂ ਇੰਸਟੀਟਿਊਸ਼ਨ ਚੱਲਦੀਆਂ, ਚਾਹੇ ਫਿਜੀ ਤੋਂ ਲੈ ਲਓ ਚਾਹੇ ਕਿਤੇ ਲੈ ਲਓ, ਖਾਲਸਾ ਸਕੂਲਾਂ ਤੱਕ ਕੋਈ ਸੰਸਥਾ ਕਦੀ ਫੇਲ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਆਸਟ੍ਰੇਲੀਆ ਦੇ ਬਾਰੇ, ਕਿਉਂਕਿ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ ਤੇ ਅਜਿਹੇ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਗਤੀਵਿਧੀਆਂ ਜੋ ਕਿ ਆਸਟ੍ਰੇਲੀਆ ਦੇ ਵਿੱਚ ਵਾਪਰਦੀਆਂ ਨੇ, ਉਹਨਾਂ ਤੇ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਕਰਨੈਲ ਸਿੰਘ ਜੀ, ਸਵਾਗਤ ਕਰ ਲੈਂਦੇ ਹਾਂ ਆਸਟ੍ਰੇਲੀਆ ਤੋਂ। ਸਵਾਗਤ ਹੈ ਕਰਨੈਲ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨੈਲ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਵੈਦਰ ਦੀ। ਸੋ ਤੁਹਾਡਾ ਵੀ ਕੋਟ ਉੱਤਰ ਚੱਕਿਆ, ਤੁਸੀਂ ਬਿਨਾਂ ਕੋਟ ਤੋਂ ਬੈਠੇ ਹੋ, ਇਹਦਾ ਮਤਲਬ ਆਸਟ੍ਰੇਲੀਆ 'ਚ ਗਰਮੀ ਹੈ ਜਿਹੜੀ ਉਹ ਆ ਚੁੱਕੀ ਹੈ। ਸੋ ਕਿਸ ਤਰ੍ਹਾਂ ਦਾ ਵੈਦਰ ਹੈ?
ਬਿਲਕੁਲ ਜੀ ਬਿਲਕੁਲ, ਇਹ ਗਰਮੀ ਵੀ ਇਦਾਂ ਦੀ ਹੁੰਦੀ ਆ ਵੀ 2-3 ਦਿਨ ਮੀਂਹ ਪੈਂਦਾ, ਉਹ ਤੋਂ ਬਾਅਦ ਹਿਊਮਿਡਿਟੀ ਬਹੁਤ ਹੁੰਦੀ ਆ। ਥੋੜਾ ਜਿਹਾ ਜਿੱਦਾਂ ਕਿਊਂਸਲੈਂਡ ਪਾਸੇ ਤਾਂ ਟ੍ਰੋਪੀਕਲ ਹੁੰਦਾ ਵੈਦਰ ਆ। ਹੁਣ ਵੀ ਇਸ ਵੇਲੇ ਥੰਡਰਸਟਾਰਮ ਆ ਚੁੱਕਾ ਆ, ਬੱਦਲਾਂ ਦੀ ਗੜਗੜਾਹਟ ਹੋ ਰਹੀ ਤੇ ਸਾਰਾ ਹਫਤਾ ਅਗਲਾ ਕਿਣਮਿਣ ਤੇ ਮੀਂਹ ਪੈਣਗੇ ਤੇ ਸਟੋਰਮ ਆਉਣ ਦੇ ਚਾਂਸ ਆ। ਤੁਸੀਂ ਦੇਖ ਸਕਦੇ ਲਾਸਟ ਵੀਕ ਵੀ ਕਈ ਇਲਾਕਿਆਂ ਦੇ ਵਿੱਚ ਗੜੇ ਵੀ ਪਏ, ਕਿਊਂਸਲੈਂਡ ਵਾਲਾ ਫਲੱਡ ਵੀ ਆਏ ਹੋਏ ਆ। ਬਹੁਤ ਤਰ੍ਹਾਂ ਦੇ ਮੌਸਮ ਦੇ ਵਿੱਚ ਮਿਲ ਜਾਂਦੇ ਆ, ਪਰ ਨੈਚੁਰਲ ਲੱਕੀ ਕੰਟਰੀ ਆ ਵੀ ਉਹ ਤੋਂ ਬਾਅਦ ਥੋੜੀ ਜਿਹੀ ਗਰਮੀ ਤੋਂ ਬਾਅਦ ਫਿਰ ਮੀਂਹ ਪੈ ਜਾਂਦਾ, ਮੌਸਮ ਅਨੁਕੂਲ ਹੋ ਜਾਂਦਾ, ਵਾਤਾਵਰਨ ਵਧੀਆ ਹੋ ਜਾਂਦਾ। ਪਰ ਗਲੋਬਲ ਤੇ ਜਿਹੜੀ ਇਹ ਗਰਮੀ ਵੱਧ ਰਹੀ ਆ, ਉਹਦਾ ਅਸਰ ਐਵਰੀਵੇਅਰ ਹੋ ਰਿਹਾ ਹੈ। ਸੋ ਉਹੀ ਗੱਲ ਆ ਜਾਂਦੀ ਚੇਤੇ ਫੇਰ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਜੀ, ਸੋ ਗੱਲ ਸਭ ਤੋਂ ਪਹਿਲਾਂ ਇੱਕ ਮੀਟਿੰਗ ਦੀ ਕਰਾਂਗੇ। ਇੰਟਰਫੇਥ ਡਾਇਲੌਗ ਮੀਟਿੰਗ ਗਲੈਨਵੁੱਡ ਗੁਰਦੁਆਰਾ ਸਾਹਿਬ ਸਿਡਨੀ 'ਚ ਹੋਈ, ਜਿੱਥੇ ਸਾਰੇ ਧਰਮਾਂ ਦੇ ਜਿਹੜੇ ਵੱਡੇ ਲੀਡਰ ਕਹਿ ਲਓ, ਸਿੱਖ ਲੀਡਰ, ਈਸਾਈ ਸਾਰੇ ਪਹੁੰਚੇ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਤੇ ਇਹਦੇ ਵਿੱਚ ਕਿਸ ਤਰ੍ਹਾਂ ਦੀ ਗਤੀਵਿਧੀਆਂ ਜਿਹੜੀਆਂ ਕਰਨੈਲ ਜੀ ਹੋਈਆਂ?
ਦੇਖੋ ਜੀ, ਇਹ ਯੂਨਾਈਟਿਡ ਸਿੱਖਸ ਜਿਹੜੀ ਵਰਲਡ ਲੈਵਲ ਤੇ ਸੰਸਥਾ ਆ, ਜਿੱਦਾਂ ਫਸਟ ਏਡ ਆ, ਜਿੱਦਾਂ ਸੌਰੀ ਖਾਲਸਾ ਏਡ ਆ, ਯੂਨਾਈਟਿਡ ਸਿੱਖਸ ਤੇ ਇਦਾਂ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਗਲੈਨਵੁੱਡ ਗੁਰਦੁਆਰਿਆਂ ਵੱਲੋਂ ਇਹ ਕੀਤੀ ਗਈ, ਕਰਵਾਈ ਗਈ। ਸਾਰੇ ਧਰਮਾਂ ਪ੍ਰਤੀਨਿਧ ਪਾਦਰੀ ਸੱਦੇ ਗਏ, ਜਿੱਦਾਂ ਕ੍ਰਿਸਚੀਅਨਾਂ ਦੇ ਪਾਦਰੀ, ਮੁਸਲਮ ਭਰਾਵਾਂ ਦੇ, ਉਹਨਾਂ ਦੇ ਸਾਰੇ ਜਿੰਨੇ ਵੀ ਧਾਰਮਿਕ ਮੁਖੀ ਸੀਗੇ ਉਹ ਬੁਲਾਏ, ਹਿੰਦੂ ਧਰਮ ਦੇ ਵੀ। ਇਹਨੂੰ ਅਸੀਂ ਕਹਿ ਸਕਦੇ ਹਾਂ ਬਹੁਤ ਧਾਰਮਿਕ ਸੰਮੇਲਨ ਕਰਵਾਇਆ ਗਿਆ। ਬਹੁਤ ਹੀ ਵਧੀਆ ਉਪਰਾਲਾ ਆ, ਇਦਾਂ ਦੇ ਹੋਣੇ ਵੀ ਚਾਹੀਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਸੰਦੇਸ਼ ਸਿਧਾਂਤ ਸਾਰੀ ਲੁਕਾਈ ਲਈ, ਵਾਤਾਵਰਣ ਦੇ ਲਈ, ਸਾਰਿਆਂ ਦੇ ਸਮੁੱਚੀ ਮਾਨੁਖਤਾ ਦੇ ਭਲੇ ਵਾਸਤੇ ਸੀਗਾ। ਇਹ ਜ਼ਿਆਦਾ ਤੋਂ ਸ਼ੇਅਰ ਕੀਤਾ ਜਾਣਾ ਚਾਹੀਦਾ ਆ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸ਼ੇਅਰ ਕੀਤੇ ਤੇ ਗੁਰੂ ਦਾ ਲੰਗਰ ਵੀ ਉਹਨਾਂ ਨੇ ਛਕਿਆ ਤੇ ਉਹਨਾਂ ਨੇ ਸੱਦਾ ਵੀ ਦਿੱਤਾ ਵੀ ਉਹਨਾਂ ਦੇ ਪ੍ਰੋਗਰਾਮਾਂ ਵਿੱਚ ਵੀ ਜਿੱਦਾਂ ਕ੍ਰਿਸਮਸ ਆਉਂਦੀ ਆ, ਜਦੋਂ ਈਦ ਆਉਂਦੀ ਆ, ਤਾਂ ਤੁਸੀਂ ਵੀ ਇਦਾਂ ਹੀ ਸ਼ਮੂਲੀਅਤ ਕਰਿਆ ਕਰੋ। ਧੰਨਵਾਦੀ ਹਾਂ ਜਿਹੜੇ ਸੱਜਣ ਉਹਦੇ ਵਿੱਚ ਆਏ, ਚਾਹੇ ਕ੍ਰਿਸਚੀਅਨ ਦੇ ਪਾਦਰੀ ਸੀ, ਚਾਹੇ ਮੁਸਲਮ, ਚਾਹੇ ਹਿੰਦੂ ਭਾਈਚਾਰੇ ਦੇ ਪੰਡਤ ਆਏ, ਉਹਨਾਂ ਸਾਰਿਆਂ ਦਾ ਰਲ ਮਿਲ ਕੇ ਸਾਂਝੇ ਤੌਰ ਤੇ ਵਿਚਾਰ ਸਟੇਜਾਂ ਤੋਂ ਸਾਂਝੇ ਕੀਤੇ ਗਏ, ਸੰਗਤਾਂ ਨੇ ਆਨੰਦ ਮਾਣਿਆ। ਬਹੁਤ ਹੀ ਚੰਗਾ ਉਪਰਾਲਾ।
ਜੀ, ਸੋ ਇੱਕ ਵੱਡੀ ਖਬਰ ਹੈ ਕਰਨੈਲ ਜੀ ਕਿ ਨਿਊਜ਼ੀਲੈਂਡ ਦੇ ਵਿੱਚ ਗੁਰੂ ਮਹਾਰਾਜ ਦੇ ਸਰੂਪ ਲਿਜਾਏ ਗਏ ਨੇ ਤੇ ਉਹ ਸਰੂਪ ਲੈ ਕੇ ਜਾਣ ਦੇ ਲਈ ਜਤਿੰਦਰ ਸਿੰਘ ਉਹਨਾਂ ਨੇ ਖਾਸ ਜਿਹੜੀਆਂ ਸੇਵਾਵਾਂ ਨੇ ਉਹ ਨਿਭਾਈਆਂ ਨੇ। ਪਰ ਇਸ ਦੌਰਾਨ ਕਹਿੰਦੇ ਜੋ ਦ੍ਰਿਸ਼ ਸੀ, ਜੋ ਨਜ਼ਾਰਾ ਸੀ, ਉਹ ਬਹੁਤ ਹੀ ਅਦਭੁਤ ਸੀ। ਸੋ ਇਸ ਸੰਬੰਧਿਤ ਪੂਰੀ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਇਹ ਆਪਾਂ ਥੋੜਾ ਲੇਟ ਵੀ ਆ ਭਾਵਾਂ, ਪਰ ਇਹ ਸਦਾ ਹੀ ਫੋਰ ਐਵਰ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮੈਲਬਨ ਸਾਡੇ ਆਸਟ੍ਰੇਲੀਆ ਵਾਸੀਆਂ ਨੂੰ ਇਹ ਮਾਣ ਵੀ ਹੈ ਸੇਵਾ ਦਾ ਕਿ ਇਹ ਪਰਉਪਕਾਰੀ ਸਿੰਘ ਸਰਦਾਰ ਜਤਿੰਦਰ ਸਿੰਘ ਜੀ ਉੱਪਲ ਸਾਹਿਬ ਸੇਵਾ ਕਰਦੇ ਹੁੰਦੇ ਆ ਬਹੁਤ ਸਾਰੇ ਦੇਸ਼ਾਂ ਦੇ ਵਿੱਚ। ਈਵਨ ਸਿੱਧੂ ਇੰਗਲੈਂਡ ਦੇ ਵਿੱਚ ਵੀ ਪਹੁੰਚਾਉਂਦੇ ਆ, ਕੈਨੇਡਾ, ਇੱਥੇ ਵੀ, ਆਪਣੇ ਸਿੰਗਾਪੁਰ 'ਚ ਵੀ, ਥਾਈਲੈਂਡ 'ਚ ਵੀ, ਹਾਂਗਕਾਂਗ 'ਚ ਵੀ ਇਹ ਸੇਵਾਵਾਂ ਪ੍ਰਦਾਨ ਕਰਦੇ ਆ। ਆਪਣੀ ਪਾਕਟ ਚੋਂ, ਆਪਣੀ ਜੇਬ ਚੋਂ ਖਰਚਾ ਕਰਦੇ ਆ 1.5-2 ਕਰੋੜ ਦਾ ਸਾਲਾਨਾ। ਉਹਨਾਂ ਬੱਸਾਂ ਬਹੁਤ ਹੀ ਆਲਾ ਸ਼ਾਨ, ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਦੀ ਪੂਰੀ ਰੱਖ ਰਖਾ ਦੀ ਸੰਭਾਲ ਗੁਰਮਰਯਾਦਾ ਅਨੁਸਾਰ ਕੋਡ ਆਫ ਕੰਡਕਟ ਦੇ ਨਾਲ ਉਹ ਸਰੂਪ ਲਿਆਂਦੇ ਜਾਂਦੇ ਆ। ਸ਼੍ਰੋਮਣੀ ਕਮੇਟੀ ਤੋਂ ਪਾਸ ਕਰਵਾ ਕੇ ਪਿਛਲੀਆਂ ਬੱਸਾਂ ਦੀ ਮੇਨਟੇਨੈਂਸ ਵੀ ਕਰਾਉਂਦੇ ਆ। ਫਿਰ ਉਹਨਾਂ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਨਾਲ ਉੱਥੋਂ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੀ ਨਾਲ ਆਏ ਸੀ ਉਸ ਵੇਲੇ, ਉਹਨਾਂ ਦੀ ਅਗਵਾਈ ਵਿੱਚ। ਉਹ ਤੋਂ ਬਾਅਦ ਦੂਜੀ ਵਧੀਆ ਗੱਲ ਇਹ ਹੁੰਦੀ, ਉਹ ਆਪਣੀ ਰਿਹਾਇਸ਼ ਦੇ ਉੱਤੇ ਜਦੋਂ ਕਿਸੇ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚਾਹੀਦਾ ਹੁੰਦਾ, ਉਹ ਰਜਿਸਟ੍ਰੇਸ਼ਨ ਕਰਾਉਂਦੇ ਆ, ਪੂਰੀ ਤਸੱਲੀ ਬਖਸ਼ ਸਾਵਧਾਨੀ ਦੇ ਨਾਲ ਸੰਗਤਾਂ ਫੇਰ ਪ੍ਰਾਪਤ ਕਰਦੀਆਂ, ਜਾਂ ਉਹ ਬੱਸ ਦੇ ਵਿੱਚ ਈਵਨ ਉਹ ਪਾਲਕੀਆਂ ਵੀ ਆਪਣੇ ਵੱਲੋਂ ਬਣਾ ਕੇ ਦਿੰਦੇ ਆ ਪੂਰੀ ਸਮੁੱਚੀ ਸਾਂਭ ਸੰਭਾਲ ਦੇ ਲਈ। ਉਹਦੇ ਸੰਬੰਧਿਤ ਹੀ ਉਸੇ ਸੰਦਰਭ ਦੇ ਵਿੱਚ ਨਿਊਜ਼ੀਲੈਂਡ ਦੀ ਸੰਗਤ ਨੇ ਵੀ ਚੋਖਾ ਚਾਰ ਚੰਨ ਲਾਏ। ਉਹਨਾਂ ਨੇ ਵੀ ਇਦਾਂ ਕੀਤੀ ਆ ਵੀ ਸਾਰਿਆਂ ਨੇ ਸੰਗਤੀ ਰੂਪ ਦੇ ਵਿੱਚ 23 ਗੁਰਦੁਆਰੇ 23rd ਜਾਂ ਜ਼ਿਆਦਾ, ਹਾਂਜੀ, ਉਹ ਇਕੱਠੇ ਹੋ ਕੇ ਸਾਰੇ ਜਣੀ ਸੰਗਤ ਆਈ। ਤਾਂ ਕਾਫੀ ਸਾਰੇ ਜਿੱਦਾਂ ਪੰਜ ਪੰਜ ਸਿੰਘ ਜਾਂ ਦੋ ਦੋ, ਉਹਨਾਂ ਨਾਲ ਚੌਰ ਕਰਨ ਵਾਲੇ, ਸੇਵਾ ਵਾਲੇ, ਸਮੁੱਚੀ ਧਿਆਨ ਵਾਲੇ, ਉਹਨਾਂ ਨੂੰ ਰੋਟੇਟ ਕਰਨ ਵਾਲੇ, ਉਹ ਫਿਰ ਤੁਸੀਂ ਦੇਖ ਸਕਦੇ ਆ ਤੇ ਇੱਕ ਪੂਰੇ ਪਲੇਨ ਦੀ ਫਲਾਈਟ ਬੁੱਕ ਕਰਾ ਕੇ ਉਸ ਪਲੇਨ ਦੇ ਵਿੱਚ ਏਰੋਪਲੇਨ ਵਾਲਿਆਂ ਨੇ ਵੀ, ਏਅਰਲਾਈਨ ਵਾਲਿਆਂ ਨੇ ਵੀ ਉਹ ਸੈਕਸ਼ਨ ਦੇ ਵਿੱਚ ਕੋਈ ਹੋਰ ਨਹੀਂ ਕਿਸੇ ਨੂੰ ਆਉਣ ਦਿੱਤਾ, ਜਿੱਦਾਂ ਨਾਨ ਵੈਜ ਵਗੈਰਾ ਵੀ ਹੁੰਦੇ ਆ ਰੱਖ ਰਖਾਅ, ਉੱਥੇ ਉਹਨਾਂ ਨੂੰ ਨਿਊਜ਼ੀਲੈਂਡ ਵਿਖੇ ਪਹੁੰਚਾਇਆ ਗਿਆ। ਪੂਰੀ ਸੰਗਤਾਂ ਦੇ ਮਾਣ ਮਰਜ਼ਾਦਾ ਸ਼ਾਨਾਮਤੀ ਵਿਰਸੇ ਨੂੰ ਕਾਇਮ ਰੱਖਦੇ ਹੋਏ ਆਪਣੇ ਨੂੰ। ਤੇ ਨਿਊਜ਼ੀਲੈਂਡ ਨੇ ਵੀ ਇਦਾਂ ਹੀ ਅੱਗੋਂ ਆਓ ਜੀ ਆਇਆਂ ਕਿਹਾ, welcome ਕੀਤਾ। ਬਹੁਤ ਹੀ ਨਿਊਜ਼ੀਲੈਂਡ ਦੇ ਸੰਗਤਾਂ ਦੇ ਵਿੱਚ ਪਹਿਲਾਂ ਤੋਂ ਹੀ ਦੇਖਿਆ ਜਾਵੇ ਤਾਂ ਉਹਨਾਂ ਦੀ ਇੱਕ ਸੁਰਤਾ, ਇਕੱਠਤਾ ਤੇ ਮਾਣ ਮਰਜ਼ਾਦਾ ਬਹੁਤ ਸ਼ਰਧਾ ਪਿਆਰ ਹੁੰਦਾ ਆ ਦੇਖਿਆ ਜਾਵੇ ਤੇ ਵਰਣਨ ਕਰਨ ਵਾਲਾ ਹੁੰਦਾ। ਤੁਸੀਂ ਦੇਖ ਸਕਦੇ ਸੰਗਤਾਂ ਏਅਰਪੋਰਟ ਦੇ ਉੱਤੇ ਆ ਕੇ ਕਿੱਦਾਂ ਖੜੀਆਂ ਸੀ। ਇਹ ਹੁੰਦਾ ਆ ਜਗਤ ਗੁਰੂ ਆਪਾਂ ਕਹਿੰਦੇ ਆ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜਾਂ ਸਾਰੇ ਗੁਰੂਆਂ ਦੇ ਜਾਂ ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ ਦਾ ਪਾਰ ਕਰਨਾ, ਇਹ ਬਹੁਤ ਵੱਡੀ ਗੱਲ ਸੀ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਬੇਨਤੀ ਕਰ ਦਈਏ ਸਰਦਾਰ ਉੱਪਲ ਸਾਹਿਬ ਵੱਲੋਂ ਤੇ ਉਹਨਾਂ ਦੇ ਜਿੰਨੇ ਵੀ ਹੋਰ ਸਹਿਯੋਗੀ ਨੇ ਵੀ ਜਦੋਂ ਵੀ ਸਿਡਨੀ ਵਿਖੇ ਵੀ ਜਾਂ ਕਿਤੇ ਵੀ ਸੰਗਤਾਂ ਨੂੰ ਲੋੜ ਹੁੰਦੀ ਤਾਂ ਸਾਰੇ ਏਦਾਂ ਇਕੱਠੇ ਹੋ ਕੇ ਆਇਆ ਕਰੋ ਸੰਗਤੀ ਰੂਪ ਦੇ ਵਿੱਚ, ਚਾਹੇ ਬੱਸ ਹੋਵੇ ਤਾਂ ਇਸੇ ਸ਼ਕਲ ਦੇ ਵਿੱਚ ਜਿੱਦਾਂ ਕਿ ਪੂਰਾ ਕੀਰਤਨ, ਨਗਰ ਕੀਰਤਨ ਹੁੰਦਾ, ਏਦਾਂ ਕਰਕੇ ਹੀ ਸਰੂਪ ਪ੍ਰਾਪਤ ਕਰਿਆ ਕਰੋ। ਇਹ ਸਰਦਾਰ ਜਤਿੰਦਰ ਸਿੰਘ ਉੱਪਲ ਵੱਲੋਂ ਮੈਸੇਜ ਸੀਗਾ ਜੀ। Thanks.
ਜੀ, ਸੋ ਗੱਲ ਕਰਾਂਗੇ ਲੇਕ ਦੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਪਰ ਲੇਕ ਹੈ ਜਿਹੜੀ ਮੈਲਬਨ ਦੇ ਵਿੱਚ, ਉਹਦਾ ਨਾਮ ਬਦਲਿਆ ਗਿਆ, ਪਰ ਇਸ ਤੋਂ ਬਾਅਦ ਵਿਵਾਦ ਕਰਨੈਲ ਜੀ ਬਹੁਤ ਜ਼ਿਆਦਾ ਹੋਇਆ। ਕਿਸੇ ਨੇ ਸਪੋਰਟ ਕੀਤਾ ਤੇ ਕਿਸੇ ਨੇ ਇਹਦਾ ਵਿਰੋਧ ਕੀਤਾ। ਸੋ ਇਸ ਤੋਂ ਬਾਅਦ ਜੋ ਪ੍ਰੀਮੀਅਰ ਹੈ ਉਹ ਵੀ ਹੱਕ ਦੇ ਵਿੱਚ ਉਤਰੇ ਨੇ ਕਿ ਅਸੀਂ ਕੁਝ ਸੋਚ ਸਮਝ ਕੇ ਹੀ ਇਸ ਦਾ ਨਾਮ ਬਦਲਿਆ। ਸੋ ਕਿਸ ਤਰ੍ਹਾਂ ਦੀ ਸਥਿਤੀ ਹੈ ਫਿਲਹਾਲ ਜੋ ਨਾਮ ਬਦਲਿਆ ਗਿਆ ਉਸ ਨੂੰ ਲੈ ਕੇ?
ਦੇਖੋ, ਪਹਿਲਾਂ ਤਾਂ ਆਪਾਂ ਇਹ ਦੱਸ ਦਈਏ ਕਿ ਸਥਿਤੀ ਹੁਣ ਠੀਕ ਆ, ਆਲ ਗੁੱਡ ਕਹਿ ਸਕਦੇ, ਪਰ ਫੇਰ ਵੀ ਹੱਲੇ ਵੀ ਜਿੰਨੇ ਲੋੜੀਂਦੇ ਉਹਨਾਂ ਦੇ ਆਫੀਸਰ ਗੁਰਦੁਆਰੇ ਤੋਂ ਸਰਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਸਾਨੂੰ ਬਈ ਮੈਲਬਨ ਦੇ ਤੋਂ, ਜਿਨ੍ਹਾਂ ਨੇ ਕਿ ਹੋਰ ਸਾਰੀਆਂ ਸੰਸਥਾਵਾਂ ਨੇ ਮੈਲਬਨ ਦੀਆਂ ਨੇ, ਸਾਨੂੰ ਮੈਲਬਨ ਵਾਸੀਆਂ ਤੇ ਸਿੱਖਾਂ ਤੇ ਜਾਂ ਪੰਜਾਬੀਆਂ ਤੇ ਸਾਰਿਆਂ ਤੇ ਬਹੁਤ ਮਾਣ ਆ ਵੀ ਉਹਨਾਂ ਨੇ ਕਈ ਸਾਲਾਂ ਦੀ ਮਿਹਨਤ ਬਾਅਦ ਇਹ ਨਾਮ ਗੁਰੂ ਨਾਨਕ ਲੇਕ, ਬਹੁਤ ਵੱਡੀ ਲੇਕ ਆ। ਜਦੋਂ ਵੀ ਤੁਸੀਂ ਬਾਹਰੋਂ ਕੋਈ ਵੀ ਵਿਜ਼ਟਰ ਆਉਣ ਜਾਂ ਇੱਥੋਂ ਵੀ ਜਾਇਆ ਕਰੋ ਮੈਲਬਨ, ਜ਼ਰੂਰ ਉੱਥੇ ਜਾਇਆ ਕਰੋ, ਬਿਲਕੁਲ ਉੱਥੇ ਜਾਣਾ ਬਣਦਾ। ਜਿੰਨੀ ਵੀ ਸਾਡੀ ਉੱਥੇ ਆਵਾਜਾਈ ਵਧੂਗੀ, ਜ਼ਿਆਦਾ ਜਿੰਨੇ ਜ਼ਿਆਦਾ ਜਾਵਾਂਗੇ ਅਸੀਂ, ਓਨਾ ਹੀ ਉਹ ਵਧੀਆ ਹੋਰ ਅਪਡੇਟ ਕਰਾਉਣਗੀਆਂ ਗੌਰਮੈਂਟਾਂ। ਬਹੁਤ ਹੀ ਇਹ ਹੁੰਦੀ ਆ ਮਲਟੀਕਲਚਰਲਿਜ਼ਮ, ਹੋਰ ਧਰਮਾਂ ਦਾ ਸਤਿਕਾਰ ਕਰਨਾ। ਇੱਥੋਂ ਤੁਸੀਂ ਇੱਥੇ ਦੀਆਂ ਪੰਜਾਬ ਦੀਆਂ ਵੀ ਸਿੱਖ ਸਕਦੀਆਂ ਵੀ ਉਹਨਾਂ ਨੇ ਫਿਰ ਪਾਰਲੀਮੈਂਟ ਦੇ ਵਿੱਚ ਜਸਿੰਦਾ ਐਲਨ ਨੇ ਲਾਸਟ ਵੀਕ ਬਹੁਤ ਹੀ ਭਾਵਪੂਰਤ ਸਪੀਚ ਦਿੱਤੀ ਵੀ ਅਸੀਂ ਇਹ ਨਾਂ ਜ਼ਰੂਰ ਰੱਖਣਾ ਆ, ਕਿਉਂਕਿ ਗੁਰੂ ਨਾਨਕ ਦੇਵ ਸਿੱਖਾਂ ਨੇ, ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੇ ਕਰੋਨਾ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਦੁਨੀਆ ਦੇ ਵਿੱਚ ਇਸ ਕੌਮ ਨੇ ਪੂਰੀ ਲੁਕਾਈ ਦੇ ਉੱਤੇ ਸੇਵਾ ਕੀਤੀ ਆ, ਕੋਈ ਕਿਸੇ ਦਾ ਡਰ ਭੈ ਨਹੀਂ ਰੱਖਿਆ, ਨਿਰਭਉ ਨਿਰਵੈਰ ਵਾਲੀ ਗੱਲ। ਤੇ ਇਦਾਂ ਹੀ ਉਹਨਾਂ ਨੇ ਇਹ ਦੱਸਿਆ ਵੀ ਜਦੋਂ ਫਲੱਡ ਆਉਂਦੇ ਆ ਜਾਂ ਕੋਈ ਐਮਰਜੈਂਸੀ ਐਮਰਜੈਂਟ ਕੋਈ ਹੁੰਦਾ ਆ, ਚਾਹੇ ਅੱਗਾਂ ਲੱਗਦੀਆਂ, ਇਹ ਕੌਮ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਆ। ਅਸੀਂ ਤਕੀਦ ਕਰਦੇ ਆ ਅੱਗੋਂ ਹੋਰ ਵੀ ਇਦਾਂ ਦੇ ਨਿਯਮ ਸਾਡੀਆਂ ਸੰਸਥਾਵਾਂ ਨੂੰ ਬਣਾਉਣੇ ਚਾਹੀਦੇ ਆ। ਹੁਣ ਉਹਨਾਂ ਨੇ ਇਹ ਕਿਹਾ ਵੀ ਘੱਟੋ ਘੱਟ ਇੱਥੇ ਆਬਾਦੀ 2.5 ਲੱਖ ਦੇ ਕਰੀਬ ਹੋ ਚੁੱਕੀ ਆ, ਸਾਈਨ ਹੱਲੇ 9,000 ਦੇ ਕਰੀਬ ਹੋਏ ਆ। ਹੱਲੇ ਹੋਰ ਵੀ ਜਿਹੜੀਆਂ ਸੰਗਤਾਂ ਆ, ਵੱਧ ਤੋਂ ਵੱਧ ਜਿੰਨੇ ਵੀ ਬੰਦੇ ਆ ਪੰਜਾਬੀ ਸਿੱਖ, ਜਿਨ੍ਹਾਂ ਦਾ ਫਰਜ਼ ਬਣਦਾ ਕਿਸੇ ਵੀ ਨਿੱਕੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ, ਚਾਹੇ ਕੋਈ ਲਿਬਰਲ ਦਾ ਚਾਹੇ ਕੋਈ ਲੇਬਰ ਦਾ, ਗ੍ਰੀਨ ਵਾਲੇ ਤਾਂ ਪਹਿਲਾਂ ਹੀ ਕਰਦੇ ਆ ਸਪੋਰਟ, ਸਾਰਿਆਂ ਨੂੰ ਕਿ ਗ੍ਰੀਨ ਵਾਲਿਆਂ ਦੀ ਸਾਰੀ ਫਿਲੋਸੋਫੀ ਗੁਰੂ ਨਾਨਕ ਦੇਵ ਜੀ ਦੀ ਫਿਲੋਸੋਫੀ ਦੇ ਨਾਲ ਬਹੁਤ ਵਧੀਆ ਵਾਤਾਵਰਨ ਕੁਦਰਤ ਦੇ ਬਲਿਹਾਰੀ ਕੁਦਰਤ ਵਸਿਆ ਦੇ ਵਿੱਚ ਉਹ ਬਿਲਕੁਲ ਅਪਣੱਤ ਮਿਲਦੀ ਆ। ਏਦਾਂ ਇਹਨੂੰ ਮੁੱਖ ਰੱਖਦਿਆਂ ਹੋਇਆਂ ਲਿਬਰਲ ਵਾਲੇ ਭਰਾਵਾਂ ਨੂੰ ਵੀ ਬੇਨਤੀ ਆ ਵੀ ਉਹਨਾਂ ਨੂੰ ਆਪਣੇ ਐਮਪੀਜ਼ ਨੂੰ ਇਹ ਕਹੋ ਵੀ ਇਹ ਨਾਂ ਨੂੰ ਸਵੀਕਾਰ ਕਰ ਲਿਆ, ਕੋਈ ਮਾੜੀ ਮੋਟੀਆਂ ਕਿੰਤੂ ਪਰੰਤੂ ਜੇ ਕਰਨ ਦੀ ਲੋੜ ਨਹੀਂ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਉਹਨਾਂ ਦੇ ਨਾਂ ਤੇ ਆ, ਵੱਡੇ ਵੱਡੇ ਨਗਰ, ਬੜੇ ਬੜੇ ਪਿੰਡ ਉਹਨਾਂ ਦੇ ਨਾਂ ਦੇ ਆ।
ਜੀ
ਕੋਈ ਇਹ ਗੱਲ ਨਹੀਂ ਹੁੰਦੀ। ਗੁਰੂ ਨਾਨਕ ਦੀ ਸੋਚ ਇਹਨਾਂ ਗੱਲਾਂ ਤੋਂ ਬਹੁਤ ਉਚੇਰੀ ਆ, ਉਹ ਸਾਰਿਆਂ ਲਈ ਸਰਬੱਤ ਦੇ ਭਲੇ ਲਈ ਆ, ਸਰਬ ਸਾਂਝਾ ਗੁਰੂ ਆ। ਇਸ ਕਰਕੇ ਬੇਨਤੀ ਆ ਉਹ ਤੇ ਸਾਈਨ ਕਰਿਓ। ਪਰ ਫੇਰ ਤੁਹਾਨੂੰ ਦੱਸ ਦਈਏ, ਜਦੋਂ ਆਪੋਜੀਸ਼ਨ ਦੇ ਲੀਡਰ ਨੇ ਵੀ ਕਿਹਾ, ਹੁਣ ਵੀ ਇਹੀ ਕਿਹਾ ਵੀ ਸਾਨੂੰ, ਮੈਂ ਗੋਲਡਨ ਟੈਂਪਲ ਵੀ ਗਿਆ, ਤੁਸੀਂ ਦੇਖ ਸਕਦੇ ਆ, ਬਹੁਤ ਮਾਣ ਦੀ ਗੱਲ ਆ ਵੀ ਮੈਲਬਰਨ ਵਾਲੇ ਨੇ ਪਾਰਲੀਮੈਂਟ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਸੰਦੇਸ਼ਾਂ ਦੀ ਔਰ ਸਿੱਖੀ ਨਿਯਮਾਂ ਦੀ ਚਰਚਾ ਛੇੜ ਦਿੱਤੀ, ਚੰਗੇ ਕੰਮਾਂ ਦੀ। ਸੋ ਇਸ ਕਰਕੇ ਚੰਗੇ ਕੰਮਾਂ ਨੂੰ ਹਮੇਸ਼ਾ ਹਮੇਸ਼ਾ ਹੀ ਮੋਹਰੇ ਰੱਖਣਾ ਚਾਹੀਦਾ ਆ। 1-2% ਬੰਦੇ ਹੁੰਦੇ ਆ ਜਿਹੜੇ ਇਹ ਝਗੜੇ ਕਰਦੇ ਰਹਿੰਦੇ ਆ, ਉਹਨਾਂ ਨੂੰ ਬੇਨਤੀ ਆ ਵੀ ਹੋਰ ਕਿਤੇ ਪੋਲਿਟਿਕਸ ਕਰ ਲਿਆ ਕਰੋ, ਇੱਦਾਂ ਦੀ ਪੋਲਿਟਿਕਸ ਤੋਂ ਉੱਪਰ ਉੱਠ ਕੇ। ਖਾਸ ਕਰਕੇ ਆਪਣੇ ਬੰਦਿਆਂ ਨੂੰ ਜੈਲਸ ਜ਼ਰੂਰ ਹੁੰਦੀ ਆ। ਤੁਸੀਂ ਵੀ ਦੇਖਿਆ ਹੋਣਾ ਕਲਾਸ ਦੇ ਵਿੱਚ ਜਾਂ ਹੋਰ ਕਿਤੇ ਵੀ ਜਾਂ ਕਿਸੇ ਵੀ ਪ੍ਰੋਗਰਾਮ, ਜੇ ਕੋਈ ਆਪਣਾ ਬੰਦਾ ਨਾਲ ਦਾ ਕੋਈ ਦੋਸਤ ਅੱਗੇ ਨਿਕਲਣ ਲੱਗਦਾ ਤੇ ਨਾਲ ਦਿਆਂ ਦੇ ਮੂੰਹ ਉੜ ਜਾਂਦੇ, ਜੈਲਸ ਹੋ ਜਾਂਦੀ ਆ। ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਨਾਲ ਹੀ ਈਰਖਾ ਦੂਰ ਹੋਣੀ ਆ। ਇਹ ਜੇ ਤੁਸੀਂ ਪਹਿਲੀਆਂ ਪੌੜੀਆਂ ਪੜ੍ਹ ਲਓ ਤਾਂ ਈਰਖਾ ਮੁੱਕ ਜਾਂਦੀ ਆ। ਪਰ ਦੁੱਖ ਇਹੀ ਆ ਵੀ ਸਾਡੇ ਆਪਣੇ ਹੀ ਗੁਰੂ ਸਾਹਿਬ ਦੇ ਸੰਦੇਸ਼ਾਂ ਤੇ ਪੂਰੇ ਨਹੀਂ ਚੱਲਦੇ। ਇਸ ਗੱਲ ਦਾ ਵੱਧ ਤੋਂ ਵੱਧ ਪ੍ਰਚਾਰ ਹੋਣ ਦੀ ਘਾਟ ਇੱਥੇ ਮਹਿਸੂਸ ਕੀਤੀ ਗਈ ਆ। ਫੇਰ ਤੁਹਾਨੂੰ ਦੱਸ ਦਿੰਦੇ ਆ, ਉਹ ਨਾਮ ਬਰਕਰਾਰ ਰਹੂਗਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਕਿਸੇ ਵੀ ਕਿਸੇ ਨੇ ਚਾਹੇ ਨਿਸ਼ਾਨ ਸਾਹਿਬ ਵੀ ਖੜਾ ਕਰ ਦਿੱਤਾ ਤਾਂ ਉੱਥੇ ਗੁਰਦੁਆਰਾ ਬਣ ਜਾਂਦਾ, ਵੱਡੇ ਵੱਡੇ ਮਾਇਆ ਦੇ ਭੰਡਾਰ ਲੱਗ ਜਾਂਦੇ ਆ, ਬਹੁਤ ਸਾਰੀਆਂ ਇੰਸਟੀਟਿਊਸ਼ਨ ਚੱਲਦੀਆਂ, ਚਾਹੇ ਫਿਜੀ ਤੋਂ ਲੈ ਲਓ ਚਾਹੇ ਕਿਤੇ ਲੈ ਲਓ, ਖਾਲਸਾ ਸਕੂਲਾਂ ਤੱਕ ਕੋਈ ਸੰਸਥਾ ਕਦੀ ਫੇਲ ਨਹੀਂ ਹੁੰਦੀ। ਇਹ ਗੁਰੂ ਸਾਹਿਬ ਦੀ ਆਪਣੀ ਪ੍ਰਲਬਧ ਹੈ, ਉਹਨਾਂ ਦੀ ਹੀ ਕਿਰਪਾ ਹੈ, ਇਹ ਏਦਾਂ ਹੀ ਰਹਿਣੀ ਆ। ਇਸ ਦੇ ਵਿੱਚ ਅਸੀਂ ਫੇਰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਯੋਗਦਾਨ ਪਾਓ, ਨੈਗੇਟਿਵ ਪਾਸਾ ਨਾ ਦੇਖੋ, ਚੜ੍ਹਦੀ ਕਲਾ ਵੱਲ ਨੂੰ ਧਿਆਨ ਦਿਓ। Thanks.
ਜੀ। ਸੋ ਗੱਲ ਕਰਾਂਗੇ ਗੁਰੂ ਘਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਇੱਕ ਇਵੈਂਟ ਉਲੀਕਿਆ ਜਾ ਰਿਹਾ ਜੋ ਕਿ ਅਗਲੇ ਹਫਤੇ ਹੈ। ਸੋ ਕਰਨੈਲ ਜੀ, ਕਿਸ ਤਰ੍ਹਾਂ ਦੀ ਜਾਣਕਾਰੀ ਹੈ ਤੇ ਸੰਗਤਾਂ ਨੂੰ ਖੁੱਲਾ ਸੱਦਾ ਦਿੱਤਾ ਗਿਆ, ਸੋ ਕੀ ਸੁਨੇਹਾ ਤੁਹਾਡਾ ਸੰਗਤਾਂ ਦੇ ਲਈ ਹੈ?
ਹਾਂਜੀ, ਇੱਕ ਇਹ ਬਹੁਤ ਹੀ ਵਿਲੱਖਣ ਗੱਲ ਕੀਤੀ ਆ ਸ਼੍ਰੀ ਗੁਰੂ ਸਿੰਘ ਸਭਾ ਕਰੇਗੀਬਰਨ ਵਾਲਿਆਂ ਨੇ। ਹੁਣ ਗੱਲ ਫੇਰ ਮੈਲਬੋਰਨੀਆਂ ਦੀ ਆ ਜਾਂਦੀ ਆ।
ਜੀ
ਦੁਨੀਆ ਦੇ ਉੱਤੇ ਮੈਲਬੋਰਨੀਆਂ ਨੇ ਜਾਂ ਆਸਟ੍ਰੇਲੀਆ ਦੇ ਸਿੱਖਾਂ ਨੇ ਬਹੁਤ ਹੀ ਨਾਮ ਨਾ ਖੱਟਿਆ ਸੇਵਾ ਦਾ। ਗਿਣਤੀ ਵੀ ਜ਼ਿਆਦਾ ਤੇ ਕੰਮ ਵੀ ਚੰਗੇ ਹੁੰਦੇ ਆ, ਕੋਈ ਗੱਲ ਨਹੀਂ ਹੈਗੀ। ਪਰ ਜੇ ਦੇਖਿਆ ਜਾਵੇ ਤਾਂ ਜਦੋਂ ਆਪਾਂ ਦੇਖਦੇ ਹਾਂ ਉਹਨਾਂ ਦੀਆਂ ਪ੍ਰਾਪਤੀਆਂ ਵੀ, ਚਾਹੇ ਗੇਮਾਂ 'ਚ ਆ ਜਾਂ ਕਿਤੇ ਵੀ ਆ। ਹੁਣ ਇਹ ਦੇਖਣ ਵਾਲੀ ਗੱਲ ਇਹ ਆ ਇਤਿਹਾਸਿਕ ਵੀ ਉਹਨਾਂ ਨੇ ਆਪਣਾ ਜਿਹੜਾ ਗੁਰਦੁਆਰਾ ਹੋਰ ਬਣਾਇਆ, ਉਹਦੀ ਬ੍ਰਾਂਚ ਇੱਕ ਹੋਰ ਵੱਖਰੀ ਖੋਲੀ ਆ, ਉੱਥੇ ਹੀ ਸਾਲਾਨਾ ਉਹਨਾਂ ਨੇ ਪ੍ਰੋਗਰਾਮ ਰੱਖਿਆ ਤੇ ਉਸ ਪ੍ਰੋਗਰਾਮ ਦੇ ਵਿੱਚ 5:30 ਤੋਂ ਰਾਤ ਦੇ ਸਾਢੇ ਰਾਤ ਦੇ ਸਾਢੇ, ਇੱਕ ਮਿੰਟ ਮੈਂ ਟਾਈਮ ਤੁਹਾਨੂੰ ਪੂਰਾ ਦੱਸ ਦਿਆਂ, ਰਾਤ ਦੇ 8:30 ਵਜੇ ਤੱਕ, ਕਿਉਂਕਿ ਵਰਕਿੰਗ ਡੇ ਹੁੰਦਾ, ਤੁਹਾਨੂੰ ਕਰੈਕਟ ਟਾਈਮ ਦੱਸਣਾ ਪੈਂਦਾ। 11 ਦਸੰਬਰ ਨੂੰ, ਐਸ 11 ਦਸੰਬਰ ਨੂੰ 2024 ਬੁੱਧਵਾਰ ਦਿਨ ਆਉਂਦਾ, ਵਰਕਿੰਗ ਡੇ, 5 ਵਜੇ ਤੋਂ, ਸੌਰੀ, 5 ਵਜੇ ਤੋਂ 8:30 ਵਜੇ ਤੱਕ ਆਪ ਸਭ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਆ। ਇੱਥੇ ਅਸੀਂ ਤਾਂ ਇਹ ਗੱਲ ਤੁਹਾਡੇ ਨਾਲ ਕਰ ਰਹੇ ਹਾਂ ਵੀ ਆਮ ਤੌਰ ਤੇ ਉੱਤੇ ਗੁਰਦੁਆਰਿਆਂ ਦੇ ਵਿੱਚੋਂ ਹੋਰ ਪਾਰਟੀਆਂ ਆਪੋਜੀਸ਼ਨ ਕਈ ਵਾਰੀ ਹੋਰ ਗੁਰਦੁਆਰੇ ਬਣਾ ਲੈਂਦੀਆਂ, ਪਰ ਇਹ ਇਹਨਾਂ ਦੀ ਇੱਕ ਨਿਵੇਕਲੀ, ਧੰਨਵਾਦੀ ਹਾਂ ਅਸੀਂ ਸਾਰੀ ਉੱਥੇ ਦੀ ਸੰਗਤ ਦਾ ਵੀ, ਕਮੇਟੀਆਂ ਦਾ ਵੀ, ਜਿਨ੍ਹਾਂ ਨੇ ਕਿ ਸਰਦਾਰ ਗਰੇਵਾਲ, ਸਰਦਾਰ ਪਰਮਜੀਤ ਸਿੰਘ ਗਰੇਵਾਲ ਪ੍ਰਧਾਨ, ਇਸੇ ਤਰ੍ਹਾਂ ਮਥਾਰੂ ਜੀ, ਸਰਦਾਰ ਗੁਰਪ੍ਰੀਤ ਸਿੰਘ ਮਥਾਰੂ ਜੀ ਤੇ ਹੋਰ ਸਾਰੀ ਕਮੇਟੀ ਦਾ, ਸਰਦਾਰ ਮਨਮੋਹਨ ਸਿੰਘ ਹੋਣੀ ਨਾਲ ਹੋਰ ਸਾਰੇ ਜਿੰਨੇ ਵੀ ਆ ਸੱਜਣਾਂ ਦਾ, ਵੀ ਉਹਨਾਂ ਨੇ ਇਹ ਸੰਗਤ ਦੇ ਸਹਿਯੋਗ ਨਾਲ ਨਵੀਂ ਬ੍ਰਾਂਚ ਖੋਲ੍ਹੀ ਆ। ਇਹ ਇੱਕ ਜਿੱਦਾਂ ਥਾਈਲੈਂਡ ਦੇ ਵਿੱਚ ਆ, ਇੱਕੋ ਹੀ ਗੁਰਦੁਆਰਾ, ਇੱਕੋ ਹੀ ਕਮੇਟੀ ਹੋਵੇ, ਉੱਥੇ ਵੱਧ ਤੋਂ ਵੱਧ ਚੜ੍ਹ ਕੇ ਸਹਿਯੋਗ ਦਿਓ, ਦਰਸ਼ਨ ਕਰੋ, ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ ਹੈ। ਤੇ ਅਸੀਂ ਅਗਾਂਹੋਂ ਹੀ ਕ੍ਰੇਗੀ ਵਨ ਤੇ ਮੈਲਬੌਰਨ ਦੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਆ। ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ ਇਸ ਸਾਲਾਨਾ ਪ੍ਰੋਗਰਾਮ ਦੀ।
ਕਰਨੈਲ ਜੀ, ਅਗਲੀ ਗੱਲ ਕਰੀਏ ਤਾਂ ਇੱਕ ਸਿੱਖ ਸਮਰ ਕੈਂਪ ਹੈ ਜਿਹੜਾ ਉਹ ਵੀ ਲੱਗਣ ਜਾ ਰਿਹਾ। ਮੌਸਮ ਠੀਕ ਹੈ ਹੁਣ, ਤੁਸੀਂ ਆਰਾਮ ਨਾਲ ਬਾਹਰ ਨਿਕਲ ਕੇ ਜਿਹੜੀਆਂ ਗਤੀਵਿਧੀਆਂ ਨੇ, ਐਕਟੀਵਿਟੀਜ਼ 'ਤੇ ਹਿੱਸਾ ਲੈ ਸਕਦੇ ਹੋ। ਸੋ ਇਸ ਸੰਬੰਧਿਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ?
ਹਾਂਜੀ, ਦੇਖੋ, ਇਹਦੇ ਵਿੱਚ ਸਾਰੀ ਤਰ੍ਹਾਂ ਦੀਆਂ ਇਵੈਂਟਸ ਹੁੰਦੀਆਂ। ਇਹਨੂੰ ਅਸੀਂ ਸਿੱਖ ਯੂਥ ਵਾਲੇ ਕੈਂਪ ਲਾਉਂਦੇ ਹਰ ਸਾਲ, ਇਹਨੂੰ ਇੰਟਰਨੈਸ਼ਨਲ ਕੈਂਪ ਹੀ ਕਹਿ ਦਿੰਦੇ ਆ। ਮਲੇਸ਼ੀਆ ਤੋਂ, ਸਿੰਗਾਪੁਰ ਤੋਂ, ਥਾਈਲੈਂਡ ਤੋਂ, ਹਾਂਗਕਾਂਗ ਤੋਂ ਵੀ ਸਿੱਖ ਯੂਥ ਆਉਂਦੇ ਆ। ਇਹ ਹੈਗਾ ਜੀ 1 ਜਨਵਰੀ ਤੋਂ 5 ਜਨਵਰੀ ਤੱਕ, ਨਵੇਂ ਸਾਲ ਦਾ ਨਾਲ ਹੀ ਸ਼ੁਰੂ ਹੁੰਦੇ ਆ 2025 ਲਈ। 1 ਜਨਵਰੀ ਤੋਂ 5 ਜਨਵਰੀ ਤੱਕ ਸਿਡਨੀ ਵਿਖੇ ਲੱਗਦਾ ਆ। ਉਹਨਾਂ ਵਾਸਤੇ ਰਜਿਸਟ੍ਰੇਸ਼ਨ ਹੁਣ ਤੋਂ ਹੋ ਰਹੀ ਆ। ਇਹ 7 ਦਸੰਬਰ ਨਹੀਂ ਹੁਣ, ਇਹਨਾਂ ਦੀ ਡੇਟ ਵਧਾ ਕੇ ਇਹਨਾਂ ਨੇ ਮਿਡ ਦਸੰਬਰ ਕਰ ਦਿੱਤੀ ਆ। ਕੁਛ ਕੁ ਥਾਵਾਂ ਖਾਲੀ ਪਈਆਂ, ਸਾਰਿਆਂ ਨੂੰ ਆ ਤੇ ਆਪਣੇ ਬੱਚਿਆਂ ਦੀ ਉੱਥੇ ਰਜਿਸਟ੍ਰੇਸ਼ਨ ਕਰਾਓ। ਉਹਦੇ ਵਿੱਚ ਸੋਲ ਸਟਰਿੰਗਿੰਗ ਕੀਰਤਨ ਹੁੰਦਾ ਆ, ਇੰਟਰਨੈਸ਼ਨਲ ਫੈਸਿਲਿਟੀਜ਼ ਹੁੰਦੀਆਂ ਆ। ਤੋਂ ਇਸੇ ਤਰ੍ਹਾਂ ਹੀ ਸਪੋਰਟਸ ਦੇ ਫੰਕਸ਼ਨ ਹੁੰਦੇ ਆ, ਸਪੋਰਟਸ ਦੀਆਂ ਗੇਮਾਂ ਵੀ ਹੁੰਦੀਆਂ। ਕੈਂਪ ਦਾ ਸਵੇਰ ਤੋਂ ਨਿਤਨੇਮ ਤੋਂ ਸ਼ੁਰੂ ਕਰਕੇ ਸਾਰੀਆਂ ਗਤੀਵਿਧੀਆਂ ਗੁਰਮਤਿ ਅਨੁਸਾਰ ਹੁੰਦੀਆਂ। ਬੱਚੇ ਇੱਕ ਦੂਜੇ ਨਾਲ ਮਿਲਦੇ ਆ, ਆਪਣੇ ਦੋਸਤ ਲੱਭਦੇ ਆ, ਹੋਰ ਫਰੈਂਡਸ਼ਿਪ ਹੁੰਦੀ ਆ, ਇੱਕ ਭਾਈਚਾਰੇ ਨੂੰ, ਕਿਉਂਕਿ ਆਮ ਤੌਰ ਤੇ ਇਹਨਾਂ ਦੇਸ਼ਾਂ ਦੇ ਵਿੱਚ ਇਹ ਹੁੰਦਾ ਵੀ ਪੇਰੈਂਟਸ ਨੂੰ ਪ੍ਰੋਬਲਮ ਆਉਂਦੀ ਆ ਬੱਚਿਆਂ ਦੀ ਇਕੱਲਤਾ ਦੀ, ਜਾਂ ਬੱਚੇ ਕਈ ਵਾਰੀ ਘਰ ਛੱਡ ਕੇ ਕਈਆਂ ਦੇ ਅਲੱਗ ਰਹਿਣ ਲੱਗ ਪੈਂਦੇ ਆ। ਇਹਦੇ ਵਿੱਚ, ਇਸ ਕੈਂਪ ਦੇ ਵਿੱਚ ਤੁਹਾਨੂੰ SYA summer camp ਅਸੀਂ ਇਹਨੂੰ ਕਹਿੰਦੇ ਆ, ਪਾਵਰ ਆਫ ਸੰਗਤ, ਸੰਗਤ ਦੇ ਵਿੱਚ ਵਿਚਰਨ ਦਾ, ਚੰਗੀ ਕੰਪਨੀ ਜਿਹੜੀ ਹੁੰਦੀ ਆ, ਚੰਗੀ ਕੰਪਨੀ ਵਿੱਚ ਵਿਚਰਨ ਦਾ ਤੁਹਾਨੂੰ ਮੌਕਾ ਮਿਲੂਗਾ। ਸਾਰੇ ਜਣੇ ਆਪਣੀ ਰਜਿਸਟ੍ਰੇਸ਼ਨ ਕਰਾ ਲਓ। ਅਮਨ ਕੌਰ 0411787948, ਜੈਦੀਪ ਸਿੰਘ 0414179009, ਰਾਜ ਸਿੰਘ 0411768800। ਇਹਨਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਅਸੀਂ ਕਰਦੇ ਹਾਂ।
ਜੀ ਕਰਨੈਲ ਜੀ, ਸੋ ਸਮਾਂ ਬਹੁਤ ਥੋੜਾ, ਪਰ ਆਪਾਂ ਕੋਸ਼ਿਸ਼ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ ਗਤੀਵਿਧੀਆਂ ਤੇ ਨਜ਼ਰ ਮਾਰਨ ਦੀ। ਸੋ ਨਵੇਂ ਕੁਝ ਰੂਲਸ ਨੇ ਜਿਹੜੇ ਇਮੀਗ੍ਰੇਸ਼ਨ ਦੇ, ਉਹ ਵੀ ਕਹਿੰਦੇ ਆਏ ਨੇ ਆਸਟ੍ਰੇਲੀਆ ਲਈ, ਤੇ ਸਿਰਫ ਇੰਡੀਆ ਤੋਂ ਨਹੀਂ ਬਲਕਿ ਹੋਰਾਂ ਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਬੈਠੇ ਨੇ ਛੋਟੀਆਂ ਕੰਟਰੀਆਂ ਵਿੱਚ, ਉਹ ਵੀ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਬਾਰੇ ਦੱਸੋ ਜੀ।
ਹਾਂ ਬਿਲਕੁਲ, ਤੁਸੀਂ ਅੱਜ ਇਹ ਨਵੀਂ ਗੱਲ ਕੀਤੀ ਹੈ, ਸਾਡਾ ਕਰਨਾ ਵੀ ਬਣਦਾ ਫਰਜ਼। ਖਾਸ ਕਰਕੇ 31 30 31 ਕੰਟਰੀਜ਼ ਹੋਰ ਨੇ, ਇਟਲੀ ਹੋ ਗਈ, ਬੈਲਜੀਅਮ, ਹਾਲੈਂਡ, ਸਾਰੇ ਯੂਰਪ ਤੋਂ ਵੀ, ਇੰਗਲੈਂਡ ਤੋਂ ਵੀ, ਜਾਂ ਕਿਸੇ ਵੀ ਦੁਨੀਆ ਦੇ ਉੱਤੋਂ ਤੁਸੀਂ ਅਮਰੀਕਾ ਤੋਂ ਵੀ ਆਉਂਦੇ ਬੰਦੇ ਵਰਕ ਪਰਮਿਟ ਤੇ। ਸੋ ਲੇਬਰ ਗਵਰਨਮੈਂਟ ਨੇ ਅਨਾਉਂਸ ਕੀਤਾ ਵੀ major reform in bring skill migrant, skilled ਬੰਦੇ ਆ ਸਕਦੇ ਆ, ਉਹਨਾਂ ਦੀ ਇੰਗਲਿਸ਼ ਦੇ ਲਈ ਵੀ ਬੈਂਡ ਥੋੜੇ ਘੱਟ ਵੀ ਚੱਲ ਜਾਂਦੇ, ਉਹਨਾਂ ਦਾ ਐਕਸਪੀਰੀਅੰਸ ਰੈਲੇਵੈਂਟ ਹੁੰਦਾ ਆ। ਜਿੱਦਾਂ ਖਾਸ ਕਰਕੇ ਇਟਾਲੀਅਨ ਦਾ, ਇਟਾਲੀਅਨ ਇੱਥੇ ਆ, ਗਵਰਨਮੈਂਟ ਸਾਡੀ 'ਚ ਕਾਫੀ ਇਟਾਲੀਅਨ ਹੈਗੇ ਆ, ਆਇਰਲੈਂਡ ਦੇ ਬੰਦੇ ਆ, ਇੰਗਲੈਂਡ ਦੇ ਆ। ਸੋ ਉਹਨਾਂ ਨੇ ਇਹ Mister Tony Burke, minister home affairs ਨੇ ਦੱਸਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਿਲਡਿੰਗ ਦੇ ਇੰਸਪੈਕਟਰਸ ਦੀ ਬਹੁਤ ਲੋੜ ਆ, ਪ੍ਰੋਜੈਕਟ ਮੈਨੇਜਰਸ, ਬ੍ਰਿਕਲਾਇਰਸ, ਇੱਟਾਂ ਲਾਉਣ ਵਾਲੇ ਤੇ ਕਾਰਪੈਂਟਰਸ। ਤੇ ਇਸੇ ਤਰ੍ਹਾਂ ਨਰਸਿੰਗ ਦਾ ਫੇਰ ਉੱਥੇ ਹੀ ਆ, ਤੇ ਆਰਟੀਫਿਸ਼ੀਅਲ ਇੰਡਸਟਰੀ ਦੀ ਵੀ ਲੋੜ ਆ। ਸੋ ਇਹਨਾਂ ਦੇ ਲਈ ਉਹਨਾਂ ਨੇ ਇਹ ਵੀ ਕਰ ਯੋਗਾ ਵਾਲਿਆਂ ਦੀ, ਯੋਗਾ ਇੰਸਟ੍ਰਕਟਰ ਜਿਹੜੇ ਆ, ਯੋਗਾ ਸਿਖਾਉਣ ਵਾਲੇ, ਇਸੇ ਤਰ੍ਹਾਂ ਫਾਰਮਰ ਦੀ ਸਾਰੀ ਤਰ੍ਹਾਂ ਦੀ ਲੇਬਰ ਦੀ ਜ਼ਰੂਰਤ ਆ। ਵੱਧ ਜਾਣਕਾਰੀ ਲਈ ਹੋਮ ਅਫੇਅਰ ਦੀ ਸਾਈਟ ਤੇ ਤੁਸੀਂ ਚੈੱਕ ਕਰ ਸਕਦੇ ਹੋ।
ਜੀ, ਸੋ ਅੱਗੇ ਗੱਲ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਏ ਗਏ ਫੈਸਲੇ ਦੀ। ਸੋ ਕਰਨੈਲ ਜੀ, ਇੱਥੇ ਪੰਜਾਬ ਦੇ ਵਿੱਚ ਜੋ ਹੋ ਰਿਹਾ ਉਹ ਅਸੀਂ ਦੇਖ ਰਹੇ ਹਾਂ, ਕਿਸ ਤਰ੍ਹਾਂ ਦਾ ਇਸ ਨੂੰ ਲੈ ਕੇ ਰਿਸਪਾਂਸ ਆ ਰਿਹਾ ਹੈ। ਸੋ ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪਾਂਸ ਹੈ ਕਿ ਸੁਖਬੀਰ ਬਾਦਲ ਤੇ ਉਹਦੇ ਨਾਲ ਕੈਬਨਿਟ ਮੰਤਰੀਆਂ ਨੂੰ ਸਭ ਨੂੰ ਤਨਖਾਹ ਲੱਗੀ ਹੈ, ਸੇਵਾਵਾਂ ਨਿਭਾਈਆਂ ਜਾ ਰਹੀਆਂ, ਪਰ ਉਹਨਾਂ ਦੇ ਉੱਪਰ ਗੋਲੀ ਚੱਲਦੀ ਹੈ ਸੇਵਾ ਦੇ ਦੂਸਰੇ ਦਿਨ ਦਰਬਾਰ ਸਾਹਿਬ ਦੇ ਅੰਦਰ। ਕਿਸ ਤਰ੍ਹਾਂ ਇੱਥੇ ਡਿਸਕਸ਼ਨ ਹੋ ਰਹੀ ਹੈ ਤੇ ਸਿੱਖ ਬੁੱਧੀਜੀਵੀ ਕੀ ਸੋਚਦੇ ਨੇ ਇਸ ਨੂੰ ਲੈ ਕੇ?
ਦੇਖੋ, ਇੱਥੇ ਬਹੁਤ ਸਾਰੇ ਜਿੰਨੀਆਂ ਵੀ ਸੰਸਥਾਵਾਂ ਆ, ਜਿੰਨਿਆਂ ਨਾਲ ਵੀ ਕੰਟੈਕਟ ਕੱਲ੍ਹ ਪਰਸੋਂ ਦਾ ਹੋਇਆ, ਉਹ ਇੱਕ ਤਾਂ ਸਾਡੇ ਅਸੀਂ ਪਹਿਲਾਂ ਹੀ ਕਹਿ ਦਈਏ ਬਾਹਰ ਵਾਲੇ ਸਿੱਖਾਂ ਦੀ ਇੰਨੀ ਸ਼ਰਧਾ ਭਾਵਨਾ ਅਕਾਲ ਤਖਤ ਦੇ ਨਾਲ ਆ, ਅਕਾਲ ਤਖਤ ਨੂੰ ਸਰਬੋਤਮ ਸਭ ਤੋਂ ਉੱਤੇ ਸਮਝਦੇ ਆ। ਔਰ ਜਿੰਨਾ ਇਹ 40-45 ਸਾਲਾਂ ਦੇ ਵਿੱਚ ਇੱਕ ਅਲੌਕਿਕ ਨਜ਼ਾਰਾ, ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਿਆ, ਜੋ ਕਿ ਪਹਿਲਾਂ ਸਮਿਆਂ ਤੋਂ, ਪੁਰਾਤਨ ਸਮਿਆਂ ਤੋਂ ਉਹ ਚੱਲਦਾ ਆਉਂਦਾ ਸੀ, ਉਹ ਮੁੜ ਕੇ ਲੀਹਾਂ ਤੇ ਜੋ ਦਿਖਿਆ, ਉਹਦਾ ਤਾਂ ਸਾਰਿਆਂ ਨੇ ਮਾਣ ਮਹਿਸੂਸ ਕੀਤਾ, ਮਾਣ ਮੱਤਾ। ਸਾਡਾ ਵਿਧੀ ਵਿਧਾਨ ਕੋਡ ਆਫ ਕੰਡਕਟ ਆ ਤੇ ਪੰਜਾਂ ਸਿੰਘਾਂ ਦੇ ਬਾਰੇ ਕੋਈ ਵੀ ਕਿੰਤੂ, ਪੰਜਾਂ ਜਥੇਦਾਰਾਂ ਦੇ ਬਾਰੇ ਕੋਈ ਵੀ ਕਿੰਤੂ ਪਰੰਤੂ ਕੋਈ ਕਰ ਨਹੀਂ ਅਸੀਂ ਸਕਦੇ, ਨਾ ਕੋਈ ਉਹਨਾਂ ਨੂੰ ਅਸੀਂ ਐਡਵਾਈਸ ਦੇ ਸਕਦੇ ਹਾਂ। ਤੇ ਅਸੀਂ ਇੱਥੋਂ ਤੱਕ ਵੀ ਇੱਥੇ ਦੇ ਸਿੱਖਾਂ ਦੇ ਵਿੱਚ, ਫਿਜੀ ਦੇ ਵੀ ਆ, ਇੰਗਲੈਂਡ ਦੇ ਸਿੱਖ ਵੀ ਆ, ਤੇ ਸਿੰਗਾਪੁਰ ਦੇ ਵੀ ਆ, 17-12 ਗੁਰਦੁਆਰੇ ਵਿੱਚ ਸਾਰੇ ਪਹਿਲਾਂ ਮਲੇਸ਼ੀਆ ਤੋਂ ਵੀ, ਕੀਨੀਆ ਤੋਂ ਵੀ ਬਹੁਤ ਆਏ ਹੋਏ ਆ, ਕਦੀ ਉਹ ਨਹੀਂ ਕਰਦੇ ਕਿੰਤੂ ਪਰੰਤੂ। ਪਰ ਜਿਹੜੀ ਪੋਲਿਟਿਕਸ ਲਾਈਨ ਆ ਉਹਦੇ ਵਿੱਚ ਬਹੁਤੀ ਤਸੱਲੀ ਉਹਨਾਂ ਦੀ ਨਹੀਂ ਹੋਈ। ਉਹ ਇਹ ਆ ਵੀ ਜਿੱਦਾਂ ਹੋਰ ਸੰਸਥਾਵਾਂ ਜਿਹੜੀਆਂ ਹੋਰ 70 ਤੋਂ ਲੈ ਕੇ ਹੋਰ ਜਿਹੜੀਆਂ ਜਥੇਬੰਦੀਆਂ ਹਥਿਆਰਬੰਦ ਵੀ ਸੀਗੀਆਂ ਜਾਂ ਇਨੋਸੈਂਟ ਲੋਕੀ ਵੀ ਜੇਲ੍ਹਾਂ 'ਚ ਡੱਕੇ ਹੋਏ ਆ, ਉਹਨਾਂ ਨੂੰ ਇੱਕ ਪਾਸੇ ਰਹਿਣ ਦਿੱਤਾ ਜੀ। ਉਹ ਵੀ ਨਾਲ ਪੰਜ ਸੱਤ ਉਹਨਾਂ ਦੇ ਬੰਦੇ ਜਿਹੜੇ ਹੋਰ ਧੜੇ ਵੀ ਹੈਗੇ ਆ, ਜਿਹੜੇ ਕਿ ਚੰਗੀ ਸੋਚ ਹੀ ਰੱਖਦੇ ਆ, ਹਰੇਕ ਪੰਜਾਬ ਦੇ ਭਲੇ ਦੀ ਸੋਚ ਹੀ ਰੱਖਦੇ ਆ। ਜੋ ਅਨੰਦਪੁਰ ਮਤੇ ਦਾ ਸ਼ੁਰੂ ਹੋਇਆ ਸੀਗਾ, ਇਹ ਬੰਦੇ ਸਗੋਂ ਅਨੰਦਪੁਰ ਮਤੇ ਤੋਂ ਪਿੱਛੇ ਹਟ ਕੇ ਰਾਜ ਭਾਗ ਮੰਨਣ ਲੱਗ ਪਏ। ਚਲੋ ਹੁਣ ਦੇਰ ਆਏ ਦਰੁਸਤ ਆਏ, ਗਲਤੀਆਂ ਮੰਨ ਲਈਆਂ ਸਾਰਿਆਂ ਨੇ, ਇਹ ਬਹੁਤ thank you ਆ। ਪਰ ਉਸ ਸਮੇਂ ਦੇ ਉੱਤੇ ਸਾਡੇ ਇੱਥੇ ਦੋ ਵਾਰੀ ਜਥੇਦਾਰ ਭੌਰ, ਸਰ ਸੁਖਦੇਵ ਸਿੰਘ ਭੌਰ ਇੱਥੇ ਗਲੈਨਵੁੱਡ ਵੀ ਆਏ ਲਾਸਟ ਈਅਰ, ਤੇ ਉਹ ਤੋਂ ਬਾਅਦ ਕਰੇਗੀ ਬੋਨ ਗੁਰਦੁਆਰੇ ਵੀ ਆਏ। ਇੱਥੇ ਦੀਆਂ ਸੰਗਤਾਂ ਨੇ ਉਹਨਾਂ ਦੀਆਂ 2015 ਚ ਆਵਾਜ਼ ਬੁਲੰਦ ਜੋ ਕੀਤੀ, ਭਾਵੇਂ ਇਕੱਲੇ ਕਹਿਰੇ ਸਿੱਖ ਨੇ ਕੀਤੀ ਜਾਂ ਉਹਨਾਂ ਨਾਲ ਦੋ ਹੋਰ ਸੀਗੇ ਕਰਨੈਲ ਸਿੰਘ ਪੰਜੋਲੀ, ਉਹਨਾਂ ਦੀਆਂ ਸੇਵਾਵਾਂ ਜਾਂ ਉਹਨਾਂ ਦੇ ਹਾਅ ਦੇ ਨਾਅਰੇ ਨੂੰ ਦੇਖਦਿਆਂ ਉਹਨਾਂ ਦਾ ਸਨਮਾਨ ਵੀ ਕੀਤਾ ਸੀ। ਸਾਨੂੰ ਇਸ ਗੱਲ ਦਾ ਫਖਰ ਮਹਿਸੂਸ ਹੋਇਆ ਉਸ ਦਿਨ ਬਹੁਤ ਜ਼ਿਆਦਾ, ਆਸਟ੍ਰੇਲੀਆ ਦੀਆਂ ਸੰਗਤਾਂ ਨੂੰ ਜਦ ਤੁਸੀਂ ਪੁੱਛਦੇ ਹੋ, ਕਿਉਂਕਿ ਇਹ ਸੱਚ ਦੇ ਨੇੜੇ ਬਹੁਤ ਖੜਦੇ ਆਸਟ੍ਰੇਲੀਆ ਦੇ ਸਿੰਘ ਜਿੰਨੇ ਵੀ ਆ, ਜਿੱਥੋਂ ਤੱਕ ਹੋ ਸਕਦਾ, ਕਿਉਂਕਿ ਬਾਹਰ ਇਹੀ ਇੱਕ ਡੈਮੋਕ੍ਰੇਸੀਆਂ ਦੇ ਵਿੱਚ ਹੈ। ਜੇ ਉਹਨਾਂ ਦਾ ਉਦੋਂ ਕਹਿਣਾ ਮੰਨਿਆ ਹੁੰਦਾ ਤਾਂ ਸਾਡੀ ਇਸ ਪਾਰਟੀ ਦਾ ਇਹ ਜਿਹੜੀ 1920 ਤੋਂ ਜਿਸ ਨੇ ਹੋਰ ਧਰਮਾਂ ਨੂੰ ਵੀ ਆਜ਼ਾਦੀਆਂ ਲੈ ਕੇ ਦਿੱਤੀਆਂ ਜਾਂ ਹੋਰ ਦੇਸ਼ਾਂ ਨੂੰ ਵੀ, ਇੰਡੀਆ ਨੂੰ ਵੀ ਆਜ਼ਾਦੀ ਲੈ ਕੇ ਦਿੱਤੀ, ਤੇ ਆਪਣੇ ਹੱਕ ਕਿਉਂ ਨਹੀਂ ਅਸੀਂ ਪੂਰੇ ਰੱਖ ਸਕਦੇ ਸੀ? ਕਿਉਂਕਿ ਲੀਹ ਤੋਂ ਅਸੀਂ ਗੁਰੂ ਤੋਂ ਪਾਸੇ ਹੋ ਗਏ। ਠੀਕ ਆ, ਜਿੰਨੀ ਹੁਣ ਸੇਵਾ ਕਰਨ ਲੱਗੇ ਸਾਰੇ ਜਣੇ, ਬਹੁਤ ਵਧੀਆ ਗੱਲ ਆ। ਉਸ ਸੰਵਿਧਾਨ ਦੇ ਅੰਦਰ ਅਸੀਂ ਕੋਈ ਕਿੰਤੂ ਪਰੰਤੂ ਕਰ ਨਹੀਂ ਸਕਦੇ, ਪਰ ਇੱਕ ਵਾਰੀ ਹੱਲੇ ਫੇਰ ਜਿਹੜਾ ਪੋਲੀਟੀਕਲ ਪਾਸਾ ਆ ਉਹਦੇ ਵਿੱਚ ਸਾਰੀਆਂ ਸੰਸਥਾਵਾਂ ਦੇ ਹੋਰ ਸੱਜਣਾਂ ਨੂੰ ਲੈਣਾ, ਰੀਫਾਰਮ ਕਰਨਾ ਜ਼ਰੂਰੀ ਲੱਗਦਾ, ਕਿਉਂਕਿ ਉਸ ਪਾਰਟੀ ਦਾ ਜੇ ਦੇਖਿਆ ਜਾਵੇ ਉਹਨਾਂ ਦੇ ਵਿੱਚੋਂ ਹੀ ਉਹਨਾਂ ਦਾ ਗੁੱਸਾ ਜਾਂ ਉਹਨਾਂ ਦਾ ਦਰਦ, ਪੰਥਕ ਦਰਦ ਹੱਲੇ ਉਸੇ ਦਿਨ ਹੀ ਦੂਜੇ ਦਿਨ ਹੀ ਉੱਭਰ ਕੇ ਸਾਹਮਣੇ ਆਉਂਦਾ, ਜਿਹਦੀ ਕਿ ਅਸੀਂ ਮੰਦਭਾਗੀ ਘਟਨਾ ਆ, ਉਹ ਅਸੀਂ ਸਰਾਹਨਾ ਨਹੀਂ ਕਰਦੇ, ਉਹਦੀ ਨਿੰਦਿਆ ਹੀ ਕਰਦੇ ਸਾਰੇ। ਪਰ ਦੇਖਣ ਤਾਂ ਇਹ ਆਉਂਦਾ ਵੀ ਕਿੰਨੀ ਕੁ ਦੇਰ ਹੋਰ ਤੁਸੀਂ ਇਹ ਦਬਾਈ ਜਾਓਗੇ ਜਿਹੜੇ ਪੰਜਾਬ ਦੇ ਹੱਕਾਂ ਨੂੰ ਜਾਂ ਆਪਣੇ ਬੰਦਿਆਂ ਨੂੰ ਮਾਰ ਮਾਰ ਕੇ ਉਹਨਾਂ ਨੂੰ ਦਬਾ ਦਬਾ ਕੇ ਜੇਲ੍ਹਾਂ 'ਚ ਡੱਕ ਕੇ ਤੁਸੀਂ ਆਪਣੀਆਂ ਪੋਲੀਟੀਕਲ ਪਾਰਟੀਆਂ ਨੂੰ ਰਾਜ ਦੇ ਉੱਤੇ ਲੈ ਆਉਂਗੇ। ਇਹ ਬਹੁਤਾ ਦੇਰ ਕਿੱਦਾਂ ਚੱਲੂਗਾ? ਇਹ ਦੂਰ ਅੰਦੇਸ਼ੀ ਦੀ ਗੱਲ ਨਹੀਂ ਹੈਗੀ। ਪਰ ਫੇਰ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ ਅਕਾਲ ਤਖਤ ਦੇ ਸਿੰਘ ਸਾਹਿਬਾਨਾਂ ਦਾ, ਹੋਰ ਇੱਦਾਂ ਦੀਆਂ ਜਿੰਨਾ ਵੀ ਤੁਸੀਂ ਇਹ ਜਿੰਨਾ ਵੀ ਹੁਣ ਸੰਕਲਪ ਸ਼ੇਅਰ ਕੀਤਾ ਗੁਰੂ ਸਾਹਿਬ ਦੇ ਸੰਕਲਪ ਦੇ ਉੱਤੇ ਚੱਲੇ ਹੋ, ਅੱਗੇ ਇੱਦਾਂ ਹੀ ਛੇਤੀ ਛੇਤੀ ਜਿਨ੍ਹਾਂ ਨੇ ਕਿ ਗੁਰੂ ਦੇ ਗੁਟਕਿਆਂ ਦੀਆਂ ਸਹੁੰਆਂ ਖਾਧੀਆਂ ਸੀ ਜਾਂ ਹੋਰ ਬੰਦਿਆਂ ਨੇ ਵੀ ਵਾਅਦੇ ਕੀਤੇ ਸੀ, ਉਹ ਵੀ ਆਪਣੇ ਆਪ ਨੂੰ ਸਿੱਖ ਅਖਾਉਂਦੇ ਆ, ਉਹਨਾਂ ਨੂੰ ਵੀ ਇੱਥੇ ਤੁਸੀਂ ਸ਼ਾਮਲ ਕਰਕੇ ਇੱਥੇ ਬੁਲਾ ਕੇ ਉਹਨਾਂ ਨੂੰ ਵੀ ਬਣਦੀ ਇੱਦਾਂ ਦੀ ਸਜ਼ਾ ਦਿੱਤੀ ਜਾਵੇ ਤਾਂ ਕਾਫੀ ਸੁਧਾਰ ਹੋ।
ਜੀ।
ਜੇ ਅਕਾਲ ਤਖਤ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਆਪਣੀ ਅਗਵਾਈ ਇਸੇ ਤਰ੍ਹਾਂ ਕਰਦੇ ਰਹਿਣ। ਇਹੀ ਸੰਗਤਾਂ ਸਾਰਿਆਂ ਵੱਲੋਂ ਇਹ ਸੰਦੇਸ਼, ਕਾਫੀ ਫੋਨ ਆਏ ਜਿਹੜੇ ਤੁਹਾਡੇ ਨਾਲ ਅਸੀਂ ਕਰਦੇ ਹਾਂ। ਏਦਾਂ ਹੀ ਫਾਰਮਰਾਂ ਦੀ, ਕਿਸਾਨੀ ਦੀ ਵੀ ਜਿਨ੍ਹਾਂ ਦੀ ਸਾਰੇ ਕਿਤੇ ਦਸ਼ਾ ਖਰਾਬ ਆ, ਉਹ ਗੱਲਬਾਤ ਰਾਹੀਂ ਗੁਰੂ ਨਾਨਕ ਦੇਵ ਜੀ ਨੇ ਜਿੱਦਾਂ ਕਿਹਾ ਸੀ, ਕਿਛ ਕਿਛ ਸੁਣੀਐ ਕਿਛ ਕਹੀਐ ਵਾਲੀ ਗੱਲ ਆ, ਉਹ ਜ਼ਰੂਰ ਚਾਹੀਦੀ ਆ। ਗੱਲਬਾਤ ਨਾਲ ਮਸਲੇ ਸਾਰੇ ਹੱਲ ਹੋ ਸਕਦੇ ਆ। ਅੱਜ ਕੱਲ੍ਹ ਦੁਨੀਆ ਤੇ G20 ਵੀ ਇੱਦਾਂ ਦੀਆਂ ਹੁੰਦੀਆਂ, ਕਿਉਂਕਿ ਸਾਡੇ ਧਰਮ ਤਾਂ ਪਹਿਲਾਂ ਹੀ ਗੁਰੂ ਸਾਹਿਬ ਇਹ ਕਹਿ ਚੁੱਕੇ ਹੋ ਆ, ਇੱਕ ਬੂਟ ਪੌਦੇ ਲਾਉਣ ਵਾਲਾ ਵਾਤਾਵਰਨ ਦਾ ਜੋ ਗੁਰੂ ਸਾਹਿਬ ਨੇ ਦਿੱਤਾ ਸੀ, ਏਦਾਂ ਦੇ ਹੋਰ ਵੀ ਸੰਦੇਸ਼। ਹੁਣ ਓਵਰਆਲ ਮਿਲਾ ਕੇ ਅਸੀਂ ਇਹ ਅਲੌਕਿਕ ਦ੍ਰਿਸ਼ ਜਿਹੜਾ ਹੋਇਆ, ਅਸੀਂ ਉਸ ਨੂੰ ਬਹੁਤ ਹੀ ਚੰਗਾ ਸਾਰੀਆਂ ਸੰਗਤਾਂ ਨੇ ਸਮਝਿਆ। ਪੋਲੀਟੀਕਲ ਪਾਸੇ ਵਾਲਾ ਸਾਨੂੰ ਕੋਈ ਇੰਨੀਆਂ ਜਾਣਕਾਰੀਆਂ ਨਹੀਂ, ਨਾ ਅਸੀਂ ਇੱਥੋਂ ਬੈਠੇ ਕੋਈ। Thank you.
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ ਤੇ ਨਾਲ ਨਾਲ ਕੁਝ ਐਕਟੀਵਿਟੀ, ਗਤੀਵਿਧੀਆਂ ਵੀ ਤੁਹਾਨੂੰ ਦੱਸੀਆਂ ਨੇ ਜੋ ਆਸਟ੍ਰੇਲੀਆ ਦੇ ਵਿੱਚ ਇਸ ਹਫਤੇ ਜਾਂ ਫਿਰ ਦਸੰਬਰ ਤੋਂ ਜਨਵਰੀ ਦੇ ਵਿੱਚ ਹੋਣ ਜਾ ਰਹੀਆਂ ਨੇ, ਤਾਂ ਕਿ ਤੁਸੀਂ ਆਸਟ੍ਰੇਲੀਆ ਦੇ ਲੋਕ ਆਪਣਾ ਸਮਾਂ ਕੱਢ ਕੇ ਉਹਨਾਂ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈ ਸਕੋ ਤੇ ਤੁਸੀਂ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਆਨੰਦ ਹੈ ਜਿਹੜਾ ਉਹ ਮਾਣ ਸਕੋ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੇ ਹਫਤੇ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।